ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸਾਥੀਓ, ਮੈਂ Gurpal Singh, ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ, ਜੋ ਸਾਡੀ ਗੁਰੂ ਗਿਆਨਨਾਥ ਵੱਲੋਂ ਕਮੇਟੀ ਹੈ, ਉਸ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ। ਉਸ ਵਜੋਂ ਮੈਂ ਅੱਜ ਆਪ ਜੀ ਦੇ ਸਾਹਮਣੇ ਇਸ ਵੀਡੀਓ ਰਾਹੀਂ ਰੂਬਰੂ ਹੋਇਆ ਹਾਂ ਕਿ ਇੱਕ 27 ਅਕਤੂਬਰ ਨੂੰ ਸਾਡੇ ਸਮਾਜ ਵੱਲੋਂ ਸੰਤ ਸਮਾਜ ਨੇ ਇਕੱਠੇ ਹੋ ਕੇ ਇੱਕ ਸੰਮੇਲਨ ਕੀਤਾ, ਜਿਸ ਵਿੱਚ ਪੂਰੇ ਪੰਜਾਬ, ਪੂਰੇ ਭਾਰਤ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਦਾ ਇਕੱਠ ਹੋਇਆ ਔਰ ਸਾਰਾ ਹੀ ਸੰਤ ਸਮਾਜ ਉੱਥੇ ਇਕੱਠਾ ਹੋਇਆ। ਤੇ ਉਸ ਦੇ ਦੌਰਾਨ ਜਿਹੜੇ ਸਾਡੇ ਭਗਵਾਨ ਵਾਲਮੀਕਿ ਜੀ ਮਹਾਰਾਜ ਨੇ ਪੁਰਾਤਨ ਸਾਨੂੰ ਝੰਡੇ ਦਾ ਨਿਸ਼ਾਨ ਔਰ ਚਿੰਨ੍ਹ ਦਿੱਤਾ, ਜਿਸ ਦਾ ਲਾਲ ਰੰਗ ਤੇ ਤੀਰ ਕਮਾਨ ਵਾਲੇ ਨਿਸ਼ਾਨ ਵਾਲਾ ਜੋ ਸਾਨੂੰ ਨਿਸ਼ਾਨ ਦਿੱਤਾ ਸੀ, ਨਿਸ਼ਾਨ ਸਾਹਿਬ, ਉਸ ਦਾ ਸਾਰੀ ਸਾਧ ਸੰਗਤ ਦੇ ਸਮੂਹ ਦੇ ਇਕੱਠ ਦੇ ਵਿੱਚ ਸਾਡੇ ਜਿਹੜੇ ਸੰਤ ਸਮਾਜ ਦੇ ਜਿੰਨੇ ਵੀ ਮਹਾਂਪੁਰਸ਼ ਇਕੱਠੇ ਹੋਏ ਸਨ, ਉਹਨਾਂ ਨੇ ਇੱਕ ਫੈਸਲਾ ਲਿਆ ਔਰ ਜਿਹੜਾ ਭਗਵਾਨ ਵਾਲਮੀਕੀ ਤੀਰਥ ਸਾਡਾ ਜਿਹੜਾ ਹੈ, ਉਹ ਨਿਸ਼ਾਨ ਸਾਹਿਬ ਤੋਂ ਜਿਹੜਾ ਅਧੂਰਾ ਲੱਗ ਰਿਹਾ ਸੀ, ਉਸ ਦਾ ਫੈਸਲਾ ਕੀਤਾ ਕਿ ਅੱਜ ਦੇ ਦਿਨ ਅਸੀਂ ਨਿਸ਼ਾਨ ਸਾਹਿਬ ਚੜਾਵਾਂਗੇ। ਔਰ ਬਹੁਤ ਹੀ ਸੰਗਤਾਂ ਦੇ ਉਤਸ਼ਾਹ ਦੇ ਨਾਲ ਸੰਤ ਸਮਾਜ ਨੇ ਉਹ ਜਿਹੜਾ ਨਿਸ਼ਾਨ ਸਾਹਿਬ ਸੀ, ਉਹਨੂੰ ਬਿਲਕੁਲ ਮਰਿਆਦਾ ਦੇ ਅਨੁਸਾਰ ਉੱਥੇ ਚੜਾਇਆ ਗਿਆ। ਔਰ ਕਿਸੇ ਵੀ ਜਦੋਂ ਸਾਡੇ ਸਮਾਜ ਦੇ ਗੁਰੂ ਉੱਥੇ ਇਕੱਠੇ ਹੋਏ ਹਨ, ਤੇ ਫਿਰ ਬੇਅਦਬੀ ਦਾ ਤੇ ਕੋਈ ਗੱਲ ਬਣਦੀ ਨਹੀਂ ਹੈ, ਕਿਉਂਕਿ ਉਹ ਸਾਡੇ ਸੰਤ ਸਮਾਜ ਨੇ, ਜੋ ਸਾਡੇ ਉੱਥੋਂ ਦੇ ਸੰਤ ਮਹਾਂਪੁਰਸ਼ ਨੇ, ਧੂਣਾ ਸਾਹਿਬ ਟਰਸਟ ਹੈ, ਜੋ ਧੂਣਾ ਸਾਹਿਬ ਹੈ, ਉਹਦੇ ਸੰਤ ਮਲਕੀਤ ਨਾਥ ਜੀ ਨੇ, ਔਰ ਗੁਰੂ ਗਿਆਨਨਾਥ ਦੇ ਆਸ਼ਰਮ ਤੋਂ ਸਾਡੇ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਹਨ। ਉਹਨਾਂ ਨੇ ਜਦੋਂ ਫੈਸਲਾ ਦਿੱਤਾ ਤੇ ਬੜੇ ਹੀ ਸ਼ਰਧਾ ਪੂਰਵਕ ਸਾਰੀਆਂ ਸੰਗਤਾਂ ਨੇ ਨਿਸ਼ਾਨ ਸਾਹਿਬ ਨੂੰ ਫੜ ਕੇ ਉੱਥੇ ਚੜਾਇਆ। ਔਰ ਕੁਝ ਲੋਕ ਇਸ ਵਿੱਚ ਵਿਰੋਧ ਕਰ ਰਹੇ ਹਨ ਤੇ ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਕਿ ਅਗਰ ਜਿੰਨੇ ਵਿਰੋਧ ਕਰਨ ਵਾਲੀ ਸੰਗਤ ਹੈ ਜਿਹੜੀ, ਜਾਂ ਉਹਨਾਂ ਦੇ ਮਹਾਂਪੁਰਸ਼ ਹਨ ਜਿਨ੍ਹਾਂ ਦੇ ਉਹ ਨਕਸ਼ੇ ਕਦਮ ਤੇ ਚੱਲ ਰਹੇ ਹਨ, ਉਹ ਸਾਰੇ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਸੇਵਕ ਸਨ। ਤੇ ਸਾਥੀਓ, ਗੁਰਬਾਣੀ ਦਾ ਸ਼ਬਦ ਹੈ, ਗੁਰੂ ਗੁਰੂ ਤੂੰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਕੁਛ ਹੋਰ। ਤੇ ਗੁਰੂ ਨੂੰ ਮੰਨਣਾ ਅਸਲ ਵਿੱਚ ਗੁਰੂ ਦੀ ਗੱਲ ਮੰਨਣਾ ਹੁੰਦਾ ਹੈ, ਨਾ ਕਿ ਕੋਈ ਗੁਰੂ ਕੋਲੋਂ ਸ਼ਕਤੀਆਂ ਲੈ ਕੇ ਜਾਂ ਜੋ ਵੀ ਅੱਜ ਸਾਡਾ ਰੁਤਬਾ ਹੈ ਸਾਧ ਸੰਗਤ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਉਹ ਗੁਰੂ ਗਿਆਨਨਾਥ ਮਹਾਰਾਜ ਜੀ ਕਰਕੇ ਹੈ, ਭਗਵਾਨ ਵਾਲਮੀਕੀ ਜੀ ਮਹਾਰਾਜ ਕਰਕੇ ਹੈ। ਤਾਂ ਸਾਥੀਓ, ਮੈਂ ਸਾਰੀ ਹੀ ਸੰਗਤ ਨੂੰ ਅਪੀਲ ਕਰਾਂਗਾ ਕਿ ਜਿਹੜੇ ਸਾਨੂੰ ਗੁੰਮਰਾਹ ਕਰ ਰਹੇ ਹਨ, ਉਹਨਾਂ ਤੋਂ ਬਿਲਕੁਲ ਸੁਚੇਤ ਰਹੋ। ਕਿਸੇ ਕਿਸਮ ਦੇ ਵਾਦ ਵਿਵਾਦ ਦੇ ਵਿੱਚ ਨਾ ਪਈਏ ਆਪਾਂ। ਕੁਝ ਲੋਕ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਕਰਕੇ, ਆਪਣੇ ਆਪ ਨੂੰ ਹਾਈਲਾਈਟ ਕਰਨ ਕਰਕੇ ਅੱਗੇ ਅੱਗੇ ਹੋ ਕੇ ਵੀਡੀਓ ਬਣਾ ਰਹੇ ਹਨ। ਇਹ ਕੋਈ ਰਾਜਨੀਤਿਕ ਖੇਤਰ ਨਹੀਂ ਹੈ ਇੱਥੇ, ਇਹ ਧਾਰਮਿਕ ਇੱਕ ਸਥਾਨ ਹੈ ਗੁਰੂ ਸਾਹਿਬਾਂ ਦਾ, ਜਿੱਥੋਂ ਦੀ ਗੱਲ ਚੱਲ ਰਹੀ ਹੈ, ਨਾ ਕਿ ਆਪਾਂ ਸਾਰੇ ਹੀ ਸਮਾਜ ਨੂੰ ਵਿਵਾਦ ਦੇ ਵਿੱਚ ਪਾ ਕੇ ਇਸ ਤਰੀਕੇ ਦੀਆਂ ਹਰਕਤਾਂ ਕਰੀਏ। ਤੇ ਜੋ 30 ਤਰੀਕ ਨੂੰ ਹੁਣ ਸਾਡੇ ਮਹਾਂਪੁਰਸ਼ਾਂ ਨੇ ਜੋ ਇੱਕ ਇਕੱਠ ਦੁਬਾਰਾ ਰੱਖਿਆ ਹੈ, ਨਿਸ਼ਾਨ ਸਾਹਿਬ ਦੀ ਜੋ ਉੱਥੇ ਚੜ੍ਹਿਆ ਹੈ ਉਹਦੀ ਖੁਸ਼ੀ ਦੇ ਸੰਬੰਧ ਦੇ ਵਿੱਚ, ਤੇ ਅਸੀਂ ਜਗ੍ਹਾ ਜਗ੍ਹਾ ਤੇ ਜਾ ਰਹੇ ਹਾਂ, ਜਿਸ ਦੇ ਵਿੱਚ ਵੇਖ ਰਹੇ ਹਾਂ ਕਿ ਹਰ ਜਿਹੜਾ ਜੋ ਭਗਵਾਨ ਵਾਲਮੀਕੀ ਤੀਰਥ ਨਾਲ ਜੁੜਿਆ ਹੈ, ਜੋ ਭਗਵਾਨ ਵਾਲਮੀਕਿ ਜੀ ਮਹਾਰਾਜ ਨਾਲ ਜੁੜਿਆ ਹੈ, ਉਸ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਬਹੁਤ ਵਧੀਆ ਗੱਲ ਹੈ ਕਿ ਸਾਡੇ ਸਮਾਜ ਦਾ ਉਹ ਸਥਾਨ ਹੋਵੇ, ਸਾਡੇ ਗੁਰੂ ਸਾਹਿਬਾਂ ਦਾ ਸਥਾਨ ਹੋਵੇ ਤੇ ਉੱਥੇ ਨਿਸ਼ਾਨ ਸਾਹਿਬ ਹੀ ਨਾ ਚੜਾਇਆ ਜਾਵੇ। ਤੇ ਜੋ ਵਿਰੋਧ ਕਰ ਰਹੇ ਹਨ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਸਮਝ ਕਰਨੀ ਚਾਹੀਦੀ ਹੈ ਕਿ ਆਪਾਂ ਇਸ ਤਰੀਕੇ ਦਾ ਕੰਮ ਨਹੀਂ ਕਰਨਾ ਹੈ। ਤੋ ਸਾਡੇ ਵੱਲੋਂ ਔਰ ਸਮੂਹ ਸਾਧ ਸੰਗਤ ਅੰਮ੍ਰਿਤਸਰ ਵੱਲੋਂ ਸਾਨੂੰ ਇਸ ਲਾਲ ਰੰਗ ਦੇ ਨਿਸ਼ਾਨ ਦਾ ਤੇ ਜੋ ਤੀਰ ਕਮਾਨ ਵਾਲਾ ਨਿਸ਼ਾਨ ਹੈ, ਝੰਡਾ ਸਾਨੂੰ ਬਖਸ਼ਿਆ ਹੈ, ਉਸ ਦਾ ਅਸੀਂ ਸਮਰਥਨ ਕਰਦੇ ਹਾਂ। ਔਰ ਸਾਰੀਆਂ ਸੰਗਤਾਂ ਨੂੰ ਵੀ ਮੈਂ ਕਹਾਂਗਾ ਕਿ ਉਸ ਦਿਨ ਹੁੰਮ ਹੁਮਾ ਕੇ ਪਹੁੰਚੋ। ਮੇਰੇ ਪਿੱਛੇ ਵੀ ਝੰਡੇ ਦਾ ਨਿਸ਼ਾਨ ਹੈ, ਜੋ ਸਾਡੇ ਨਿਸ਼ਾਨ ਸਾਹਿਬ ਚੜ੍ਹਿਆ ਹੈ। ਸਾਰੇ ਹੀ ਆਪਾਂ ਆਪਣੇ ਗੁਰੂਆਂ ਪੀਰਾਂ ਦੀ ਗੱਲ ਮੰਨ ਕੇ ਆਪਾਂ ਆਪਣੇ ਆਪ ਨੂੰ ਵੀ ਵਡਿਆਈਏ, ਉਹਨਾਂ ਦੇ ਆਦੇਸ਼ ਉਪਦੇਸ਼ ਮੰਨੀਏ, ਤਾਂ ਹੀ ਸਾਡੀ ਸਾਰਿਆਂ ਦੀ ਇੱਜ਼ਤ ਬਣਦੀ ਹੈ। ਤੇ ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦੀ ਹਾਂ। ਸਾਡਾ ਫਿਰ ਤੋਂ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਜੋ ਗੁਰੂਆਂ ਦਾ ਹੁਕਮ ਹੈ, ਉਹਨੂੰ ਮੰਨਣਾ ਹੈ, ਨਾ ਕਿ ਅਸੀਂ ਮਨਮਾਨੀ ਕਰਨੀ ਹੈ। ਸਾਰੇ ਸਾਥੀਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।